ਕੱਢ ਕੇ ਮਾੜੀ ਜਿਹੀ ਗੱਲ ਤੇ 100 ਰੁਪਏ ਪਿੱਛੇ ਇੱਕ ਬੰਦਾ ਮਾਰਤਾ।
10:30-35 ਮਿੰਟ ਦੇ ਉਹ ਮੁੰਡੇ ਆਏ ਨੇ ਤਿੰਨ, ਮੋਟਰਸਾਈਕਲ ਤੇ ਸਵਾਰ ਸੀ। ਨੰਬਰ ਪਲੇਟ ਉਹਨਾਂ ਦੀ ਨਹੀਂ ਸੀਗੀ ਤੇ ਉਹਨਾਂ ਨੇ ਕੋਈ 150 ਰੁਪਏ ਦਾ ਆਰਡਰ ਕੀਤਾ। ਮੇਰਾ ਬ੍ਰਦਰ ਕਹਿੰਦਾ ਇਹ ਤੋਂ ਪੈਸੇ ਲੈ ਲਓ। ਜਦੋਂ ਮੁੰਡਾ ਕਹਿੰਦਾ ਪੈਸੇ ਦੇ ਦਿਓ, ਉਹਨੂੰ ਬਦਤਮੀਜ਼ ਨਾਲ ਬੋਲੇ। ਮੇਰਾ ਬ੍ਰਦਰ ਕਹਿੰਦਾ ਯਾਰ ਕੋਈ ਗੱਲ ਨਹੀਂ, ਪੈਸੇ ਥੋੜ੍ਹੇ ਜਿਹੇ ਨੇ, ਤੁਸੀਂ ਬਦਤਮੀਜ਼ ਨਾਲ ਨਾ ਬੋਲੋ, ਪੈਸੇ ਦੇ ਦਿਓ। ਬਈ ਇੰਨੀ ਗੱਲ ਕਹਿਣ ਤੋਂ ਬਾਅਦ ਉਹਨਾਂ ਨੇ ਕੁਛ ਨਹੀਂ ਸੋਚਿਆ, ਉਹਨਾਂ ਨੇ ਰਿਵਾਲਵਰ ਕੱਢਿਆ ਲੋਡ ਜਿਹਦੀ ਉਹਨਾਂ ਦੇ ਗੋਲੀ ਇੱਥੇ।
ਸੀ ਇਹਨਾਂ ਦਾ ਮੋਟਰਸਾਈਕਲ ਨੰਬਰ ਜਾਂ ਕਿੱਧਰੋਂ ਆਏ, ਕਿੱਧਰ ਨੂੰ ਗਏ?
ਹਜੇ ਕੁਛ ਨਹੀਂ ਕਹਿ ਸਕਦੇ ਜੀ, ਮੋਟਰਸਾਈਕਲ ਨੰਬਰ ਤਾਂ ਹੈ ਹੀ ਨਹੀਂ ਸੀਗਾ ਕਿ ਜਿਹੜਾ ਦੁਪਹਿਰਾ ਦੇਖਣ ਆਇਆ ਤਾਂ ਉਹ ਇਹ ਸੋਚਦਾ ਸੀ ਕਿ ਮਰਿਆ ਤਾਂ ਬਚ ਗਿਆ ਤਾਂ ਅਸੀਂ ਦੁਬਾਰਾ।
ਮੈਨੂੰ ਨਹੀਂ ਪਤਾ ਸੀਗਾ ਬਾਹਰ ਕੋਈ ਹੋਇਆ ਕਿ ਨਹੀਂ ਹੋਇਆ। ਬਸ ਮੈਨੂੰ ਇਹ ਹੈ ਕਿ ਉਹ ਮਾਰ ਕੇ ਕਿਉਂ ਦੇਖਣ ਆਏ ਨੇ, ਵੀ ਕੀ ਗੱਲ ਸੀਗੀ। ਮੈਂ ਕਿੱਥੇ ਸਹਾਰੇ ਜੀਊਂਗੀ ਹੁਣ?
ਜਿਹੜੇ ਬੰਦੇ ਨੇ ਮਾਰਿਆ ਉਹ ਬੰਦੇ ਚਾਹੀਦੇ।
ਕਿਉਂ ਮਾਰ ਕੇ ਗਏ? ਰੈਪਟ ਥੱਪੜ ਮਾਰ ਦਿੰਦੇ, ਗਾਲੀ ਗਲੋਚ ਕਰ ਦਿੰਦੇ। ਕਿਉਂ ਬੈਕ ਕਰਕੇ? ਕਿਸੇ ਦਾ ਕੋਈ ਖੁੰਦਕ ਹੀ ਕੱਢੀ ਹੈ ਕਿਸੇ ਨੇ। ਮੈਨੂੰ ਤਾਂ ਇੰਨਾ ਹੀ ਹੈ, ਮੈਨੂੰ ਇਹ ਨਹੀਂ ਪਤਾ ਵੀ ਕਿਹਨੇ ਕੱਢੀ ਹੈ।
ਲੁਧਿਆਣਾ ਦੇ ਵਿੱਚ ਬੀਤੀ ਦੇਰ ਰਾਤ ਕਾਂਗਰਸ ਦੇ ਜਨਰਲ ਸੈਕਟਰੀ ਅਨੁਜ ਦੇ ਭਰਾ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਔਰ ਜਿਹੜਾ ਦੱਸਿਆ ਜਾ ਰਿਹਾ ਕਿ ਤਿੰਨ ਹਮਲਾਵਰ ਆਏ ਸੀ, ਗੋਲੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਜਿਹੜਾ ਉਤਾਰਿਆ ਗਿਆ। ਇਸ ਵਕਤ ਮੈਂ Sahnewal ਇਲਾਕੇ ਦੇ ਵਿੱਚ ਮੌਜੂਦ ਆ, ਗੱਲਬਾਤ ਕਰਾਂਗੇ। ਅਨੁਜ ਸਾਡੇ ਨਾਲ ਮੌਜੂਦ ਹੈ। ਸਰ, ਕੀ ਹੈ ਪੂਰਾ ਮਾਮਲਾ? ਤੁਹਾਡੇ ਬ੍ਰਦਰ ਦਾ ਕਤਲ ਕੀਤਾ ਗਿਆ, ਕੀ ਪੂਰੀ ਘਟਨਾ ਵਾਪਰੀ ਸੀ?
ਸਰ ਕੋਈ ਉਹਦੀ ਰੰਜਿਸ਼ ਨਹੀਂ ਸੀ ਕਿ ਸਭ ਨਾਲ ਵਧੀਆ ਪਿਆਰ ਕਰਦਾ ਸੀ, ਵਧੀਆ ਬੋਲਦਾ ਸੀ, ਸਾਰਾ ਵਧੀਆ ਰਹਿੰਦਾ ਸੀ। ਉਹ ਕੁਦਰਤੀ ਉਹਨੇ ਇੱਕ ਹੱਥ ਲਿਆ ਹੋਇਆ ਅਨੰਦਪੁਰ ਸੂਆ ਰੋਡ 'ਤੇ, ਉਹਨੇ ਇੱਕ ਆਪਣਾ ਮੁਲਾਜ਼ਮ ਰੱਖਿਆ ਹੋਇਆ ਅਤੇ ਉਹ 2 ਦਿਨਾਂ ਤੋਂ ਬੁਖਾਰ ਸੀਗਾ ਉਹਨੂੰ, ਅਤੇ ਉਹ ਕਹਿੰਦਾ ਕੋਈ ਗੱਲ ਨਹੀਂ ਮੈਂ ਆ ਜਾਂਦਾ ਸ਼ਾਮ ਨੂੰ, ਕਲੋਜ਼ ਮੈਂ ਕਰ ਜੂੰਗਾ।
ਜੀ। ਹੂੰ ਹੂੰ ਹੂੰ
ਉਹ ਗਿਆ, ਕਲੋਜ਼ ਕਰਨੀ ਸੀ ਉਹਨੇ, ਟਾਈਮਿੰਗ ਵੀ ਹੋ ਰਿਹਾ ਸੀਗਾ।
ਹੂੰ
ਕੋਈ ਤਕਰੀਬਨ 10:30-35 ਮਿੰਟ ਦੇ ਉਹ ਮੁੰਡੇ ਆਏ ਨੇ ਤਿੰਨ, ਮੋਟਰਸਾਈਕਲ 'ਤੇ ਸਵਾਰ ਸੀ।
ਹੂੰ ਜੀ।
ਨੰਬਰ ਪਲੇਟ ਉਹਨਾਂ ਦੀ ਨਹੀਂ ਸੀਗੀ ਅਤੇ ਉਹਨਾਂ ਨੇ ਕੋਈ 150 ਰੁਪਏ ਦਾ ਆਰਡਰ ਕੀਤਾ।
ਠੀਕ ਹੈ। ਹੂੰ
ਤਾਂ ਜਦੋਂ ਉੱਠੇ ਉਹ ਮੇਰਾ ਬ੍ਰਦਰ ਕਹਿੰਦਾ ਇਹ ਤੋਂ ਪੈਸੇ ਲੈ ਲਓ।
ਹੂੰ
ਜਦੋਂ ਮੁੰਡਾ ਕਹਿੰਦਾ ਪੈਸੇ ਦੇ ਦਿਓ, ਉਹਨੂੰ ਬਦਤਮੀਜ਼ ਨਾਲ ਬੋਲੇ।
ਹੂੰ ਹੂੰ
ਮੇਰਾ ਬ੍ਰਦਰ ਕਹਿੰਦਾ ਯਾਰ ਕੋਈ ਗੱਲ ਨਹੀਂ, ਪੈਸੇ ਥੋੜ੍ਹੇ ਜਿਹੇ ਨੇ, ਤੁਸੀਂ ਬਦਤਮੀਜ਼ ਨਾਲ ਨਾ ਬੋਲੋ, ਪੈਸੇ ਦੇ ਦਿਓ।
ਹੂੰ
ਬਈ ਇੰਨੀ ਗੱਲ ਕਹਿਣ ਤੋਂ ਬਾਅਦ ਉਹਨਾਂ ਨੇ ਕੁਛ ਨਹੀਂ ਸੋਚਿਆ, ਉਹਨਾਂ ਨੇ ਰਿਵਾਲਵਰ ਕੱਢਿਆ ਲੋਡ ਜਿਹਦੀ ਉਹਨਾਂ ਦੇ ਗੋਲੀ ਇੱਥੇ ਮਾਰਤੀ।
ਹੂੰ ਹੂੰ
ਫਿਰ ਜਦੋਂ
ਕਹਿਣ ਦਾ ਮਤਲਬ ਇਹੀ ਹੈ ਕਿ 100 ਰੁਪਏ ਦੇ ਪਿੱਛੇ ਗੋਲੀ ਚਲਾ ਦਿੱਤੀ ਗਈ, ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਹਾਂ 100 ਰੁਪਏ ਦੇ ਪਿੱਛੇ ਕੀ ਬੰਦੇ ਦੀ ਪੈਸੇ ਨਾਲੋਂ ਵੀ ਨਾ।
ਹੂੰ ਹੂੰ
ਦੂਸਰੀ ਗੱਲ ਮੈਂ ਇੱਕ ਸੋਚ ਰਿਹਾ ਕਿ 20 ਤੋਂ 25 ਸਾਲ ਦੇ ਨੌਜਵਾਨ ਅੱਜ ਖੁੱਲ੍ਹੇਆਮ ਦਿਨ ਦਿਹਾੜੇ ਰਿਵਾਲਵਰ ਲੈ ਕੇ ਘੁੰਮ ਰਹੇ ਨੇ।
ਹੂੰ ਹੂੰ
ਕੀ ਕਾਨੂੰਨ ਹੈ?
ਹੂੰ
ਸਰਕਾਰਾਂ ਦਾਅਵਾ ਕਰਦੀਆਂ ਨੇ ਕਿ ਜੀ ਇੱਥੇ ਕੋਈ ਨਸ਼ਾ ਨਹੀਂ ਹੈਗਾ, ਬਹੁਤ ਕ੍ਰਾਈਮ ਨਹੀਂ ਹੈਗਾ, ਕੁਛ ਨਹੀਂ ਹੈਗਾ।
ਹੂੰ
ਆਪਾਂ ਦੇਖ ਰਹੇ ਹਾਂ ਹੁਣ ਇਹ ਕ੍ਰਾਈਮ ਨਹੀਂ ਕੀ ਹੈ।
ਹੂੰ
ਕਿਸੇ ਦਾ ਜਵਾਨ ਪੁੱਤ, ਮੇਰਾ ਵੱਡਾ ਛੋਟਾ ਬੱਚੇ ਛੋਟੇ ਛੋਟੇ ਨੇ, ਕਿੱਦਾਂ
ਅੱਛਾ, ਤੁਹਾਨੂੰ ਕਦੋਂ ਪਤਾ ਲੱਗਿਆ ਰਾਤ ਨੂੰ ਕਿ ਤੁਹਾਡੇ ਭਰਾ ਦੇ ਗੋਲੀ ਮਾਰੀ ਗਈ ਆ ਔਰ ਉਸ ਦੀ ਮੌਤ ਮੌਕੇ ਤੇ ਹੀ ਹੋ ਗਈ ਸੀਗੀ?
ਉਹਨਾਂ ਦੇ ਰਸਤੇ 'ਚ ਮੇਰਾ ਵੱਡਾ ਬ੍ਰਦਰ ਪ੍ਰਮੋਦ ਹੈਗਾ, ਉਹ ਜਦੋਂ ਉਹਨਾਂ ਨੂੰ ਫੋਨ ਗਿਆ, ਠੇਕੇ ਦੇ ਜਿਹੜੇ ਇੰਚਾਰਜ ਸੀ ਉਹਨਾਂ ਦੇ ਕੋਲ ਫੋਨ ਗਿਆ, ਉਹ ਜਦੀ ਫਟਾਫਟ ਉੱਥੇ ਆਏ ਨੇ, ਉਹਨਾਂ ਨੇ ਚੱਕਿਆ ਤਾਂ ਰਸਤੇ ਦੇ ਵਿੱਚ ਅਪੋਲੋ ਤੋਂ ਪਹਿਲੇ ਹੀ ਉਹ ਪੂਰੇ ਹੋ ਚੁੱਕੇ ਸੀਗੇ।
ਹੂੰ
ਫਿਰ ਜਦੋਂ ਅਪੋਲੋ ਚ ਲੈ ਗਏ, ਡਾਕਟਰ ਕਹਿੰਦੇ ਮ੍ਰਿਤਕ ਹੋ ਗਿਆ। ਮੈਨੂੰ ਜਦੀ ਮੇਰੇ ਬ੍ਰਦਰ ਨੇ ਮੈਨੂੰ ਫੋਨ ਕੀਤਾ, ਕਹਿੰਦਾ ਅਨੁਜ, ਮੈਂ ਕਿਹਾ ਕੀ ਹੋਇਆ, ਇਸ ਟਾਈਮ ਤੂੰ ਫੋਨ ਕਰ ਰਿਹਾ? ਮੈਂ ਕਿਹਾ ਅੱਗੇ ਤਾਂ ਤੂੰ ਕਰਦਾ ਨਹੀਂ। ਕਹਿੰਦਾ ਛੋਟਾ ਰਿਹਾ ਨਹੀਂ। ਮੈਂ ਕੀ ਹੋਇਆ? ਮੈਂ ਕੀ ਕਹਿੰਦਾ ਤੂੰ? ਕਹਿੰਦਾ ਉਹਦੇ ਗੋਲੀ ਮਾਰੀ, ਕਹਿੰਦਾ ਡੈਥ। ਮੈਂ ਜਦੀ ਮੋਟਰਸਾਈਕਲ ਚੱਕਿਆ ਆਪਣਾ, ਮੈਂ ਜਦੀ ਅਪੋਲੋ ਹਸਪੀਟਲ 'ਚ।
ਠੀਕ ਹੈ। ਕੋਈ ਸੀਸੀਟੀਵੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ ਹੱਥ ਦੇ ਵਿੱਚੋਂ?
ਹਜੇ ਤੱਕ ਹੱਤੇ 'ਚ ਤਾਂ ਸੀਸੀਟੀਵੀ ਕੈਮਰੇ ਹੈ ਹੀ ਨਹੀਂ ਗੇ ਉੱਥੇ ਠੇਕੇ ਤੇ। ਜਿਹੜੇ ਨਾਲ ਦੇ ਸੀਸੀਟੀਵੀ ਕੈਮਰੇ ਹੈਗੇ ਨੇ, ਉਹ ਅਸੀਂ ਮੁਲਾਜ਼ਮ ਲੱਗੇ ਨੇ, ਐਸਐਚਓ ਸਾਹਿਬ ਤੇ ਇੱਥੇ ਹਰਜਿੰਦਰ ਸਿੰਘ ਜੀ ਨੇ, ਉਹਨਾਂ ਨੇ ਕਿਹਾ ਕਿ ਅਸੀਂ ਸਾਰੀ ਵੀਡੀਓ ਜਿੰਨੀ ਵੀ ਹੈਗੀ ਕੱਢ ਕੇ, ਉਹਨੇ ਸਾਨੂੰ ਆਸ਼ਵਾਸਨ ਦਿੱਤਾ ਫਿਲਹਾਲ ਦੀ ਘੜੀ ਕਿ ਤੁਹਾਨੂੰ ਅਸੀਂ ਬਿਲਕੁਲ ਐਕੂਰੇਟ ਕਰਕੇ ਜਿਹੜੇ ਬੰਦੇ ਨੇ ਕ੍ਰਾਈਮ ਕੀਤਾ ਅਸੀਂ ਤੁਹਾਡੇ ਮੂਹਰੇ ਖੜਾ ਕਰਾਂਗੇ ਔਰ ਉਹਨਾਂ ਨੂੰ ਐਸੀ ਸਜ਼ਾ ਦੇਵਾਂਗੇ ਕਿ ਆਇੰਦਾ ਇਹੋ ਜਿਹਾ ਕੋਈ ਦੇਖ ਕੇ ਨਾ ਕਰੇ।
ਅੱਛਾ, ਜਦੋਂ ਆਏ ਨੇ ਤਿੰਨ ਜਣੇ ਸੀਗੇ ਹਨਾ, ਤੇ ਇਹਨਾਂ ਦਾ ਕੁਝ ਪਤਾ ਲੱਗ ਪਾਇਆ ਕੌਣ ਸੀ ਨੌਜਵਾਨ, ਕਿੱਥੇ ਦੇ ਰਹਿਣ ਵਾਲੇ ਸੀ ਜਾਂ ਇਹਨਾਂ ਦਾ ਮੋਟਰਸਾਈਕਲ ਨੰਬਰ ਜਾਂ ਕਿੱਧਰੋਂ ਆਏ, ਕਿੱਧਰ ਨੂੰ ਗਏ?
ਕਹਿ ਸਕਦੇ ਜੀ, ਮੋਟਰਸਾਈਕਲ ਨੰਬਰ ਤਾਂ ਹੈ ਹੀ ਨਹੀਂ ਸੀਗਾ। ਉਹ ਪਹਿਲੇ ਜਿੱਥੇ ਹੱਤੇ ਤੋਂ ਪਹਿਲਾਂ ਉਹ ਜੀਟੀ ਰੋਡ ਵੱਲ ਨੂੰ ਗਏ ਗੋਲੀ ਮਾਰ ਕੇ, ਫਿਰ ਉਹ ਦੁਬਾਰਾ ਇੱਕ ਵਾਰੀ ਫੇਰ ਵਾਪਸ ਆਏ ਦੇਖਣ ਵਾਸਤੇ। ਸਾਨੂੰ ਇਹ ਡਾਊਟ ਵੈਸੇ ਜਦੋਂ ਵਾਪਸੀ ਆਏ ਨੇ, ਉਹ ਡਾਊਟ 'ਚ ਸਾਨੂੰ ਲੱਗ ਰਿਹਾ ਕਿ ਅਸੀਂ ਉਹਨਾਂ ਦੇ ਜਿਹੜੇ ਬ੍ਰਦਰ ਦੇ ਮੇਰੇ ਕੋਈ ਯਾਰ ਦੋਸਤ ਹੈ ਜਿਹੜੇ ਨਾਲ ਰਹਿੰਦੇ ਨੇ, ਅਸੀਂ ਉਹ ਕਰ ਰਹੇ ਆ ਗੱਲ ਕਿ ਬਈ 10-15 ਦਿਨਾਂ ਦੇ ਵਿੱਚ ਇਹਨਾਂ ਤੋਂ ਕੋਈ ਇਹੋ ਜਿਹਾ ਹੋਈ ਹੈ ਵਾਰਦਾਤ ਕਿ ਕਿਸੇ ਨਾਲ ਬਹਿਸ ਬਸਾਈ ਹੋਈ ਹੈ, ਕਿ ਜੋ ਹੋਈ ਹੈ ਤਾਂ ਸਾਨੂੰ ਦੱਸ ਦਿਓ, ਅਸੀਂ ਪੁਲਿਸ ਨੂੰ ਕਹਿ ਕੇ ਉਹਦੇ ਪੁੱਛਤਾਛ ਕਰਵਾਵਾਂਗੇ। ਉਹ ਅਸੀਂ ਆਪਣੇ ਤੌਰ ਤੇ ਲੱਗੇ ਹੋਏ ਆ, ਪਰ ਜਿਹੜਾ ਦੁਬਾਰੇ ਉਹ ਦੇਖਣ ਆਇਆ, ਫਿਰ ਸਾਨੂੰ ਇਹ ਲੱਗਿਆ ਕਿ ਜਿਹੜਾ ਦੁਪਹਿਰੇ ਦੇਖਣ ਆਇਆ ਤਾਂ ਉਹ ਇਹ ਸੋਚਦਾ ਸੀ ਕਿ ਮਰਿਆ ਤਾਂ ਬਚ ਗਿਆ, ਤਾਂ ਅਸੀਂ ਦੁਬਾਰਾ ਅਟੈਕ ਕਰਨ ਦਾ ਸੋਚ ਕੇ।
ਅੱਛਾ, ਇਹ ਤੁਹਾਡੇ ਬ੍ਰਦਰ ਦੇ ਮਿਸਿਸ ਨੇ ਜੋ? ਹਾਂਜੀ। ਸੋ ਬਿਲਕੁਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਬੁਰਾ ਹਾਲ ਹੈ, ਕਿਉਂਕਿ ਮਹਿਜ 100 ਰੁਪਏ ਪਿੱਛੇ ਮੌਤ ਦੇ ਘਾਟ ਜਿਹੜਾ ਨੌਜਵਾਨ ਨੂੰ ਉਤਾਰ ਦਿੱਤਾ ਗਿਆ ਔਰ ਦੱਸਿਆ ਜਾ ਰਿਹਾ ਕਿ ਗੋਲੀ ਮਾਰੀ ਗਈ ਛਾਤੀ ਦੇ ਵਿੱਚ। ਤੁਹਾਨੂੰ ਕਦੋਂ ਪਤਾ ਲੱਗਿਆ ਰਾਤ ਨੂੰ ਜਦੋਂ ਕਿ ਇਹ ਘਟਨਾ ਵਾਪਰੀ ਹੈ, ਗੋਲੀ ਲੱਗੀ ਹੈ?
11 ਵਜੇ।
ਪਹਿਲਾਂ ਕਦੇ ਦੱਸਿਆ ਵੀ ਕਿਸੇ ਦੇ ਨਾਲ ਕੋਈ ਲੜਾਈ ਝਗੜਾ, ਕੋਈ ਪੁਰਾਣੀ ਰੰਜਿਸ਼ ਹੋਵੇ?
ਨਹੀਂ, ਮੈਨੂੰ ਨਹੀਂ ਦੱਸ ਦਿੰਦੇ ਸੀ, ਭਰਾਵਾਂ ਨਾਲ ਗੱਲ ਕਰਦੇ ਸੀ ਉਹ। ਮੈਂ ਬਿਮਾਰ ਰਹਿੰਦੀ ਸੀ, ਮੇਰੇ ਨਾਲ ਗੱਲ ਨਹੀਂ ਕਰਦੇ ਸੀ। ਮੈਨੂੰ ਨਹੀਂ ਪਤਾ ਸੀਗਾ ਬਾਹਰ ਕੋਈ ਹੋਇਆ ਕਿ ਨਹੀਂ ਹੋਇਆ। ਬਸ ਮੈਨੂੰ ਇਹ ਹੈ ਕਿ ਉਹ ਮਾਰ ਕੇ ਕਿਉਂ ਦੇਖਣ ਆਏ ਨੇ, ਵੀ ਕੀ ਗੱਲ ਸੀਗੀ। ਮੈਨੂੰ ਇਹੀ ਹੈ ਬਸ ਇਨਸਾਫ ਚਾਹੀਦਾ, ਮੈਂ ਕਿਉਂ ਮਾਰਿਆ ਵਾ ਉਹਨੂੰ, ਮੈਂ ਕਿੱਥੇ ਸਹਾਰੇ ਜੀਊਂਗੀ ਹੁਣ?
ਜਿਹੜੇ ਬੰਦੇ ਨੇ ਮਾਰਿਆ ਉਹ ਬੰਦੇ ਚਾਹੀਦੇ ਸਾਨੂੰ ਤਾਂ ਦੋ।
ਅੱਛਾ, ਪਤਾ ਲੱਗਿਆ ਤੁਹਾਨੂੰ ਵੀ ਤਿੰਨ ਜਣੇ ਸੀਗੇ ਜਾਂ ਕੋਈ ਮੋਟਰਸਾਈਕਲ ਨੰਬਰ ਜਾਂ ਕੁਝ?
ਜਣੇ ਕਹਿੰਦੇ ਨੇ ਦੋ ਜਣੇ ਸੀ ਮੋਟਰਸਾਈਕਲ ਤੇ, ਮਾਰ ਕੇ ਚਲੇ ਗਏ ਨੇ, ਛਾਤੀ ਦੇ ਸਾਹਮਣੇ ਸਿੱਧੇ ਆ ਕੇ ਮਾਰੀ ਆ, ਮੁੜ ਕੇ ਚਲੇ ਗਏ ਨੇ। ਡਰ ਗਏ ਸੀ ਵੀ ਕੋਈ ਫੜ ਨਾ ਲਵੇ। ਫਿਰ ਦੁਬਾਰਾ ਬੈਕ ਹੋ ਕੇ ਫਿਰ ਦੇਖਣ ਆਏ ਨੇ ਕਿ ਮਰੇ ਕਿ ਨਹੀਂ ਮਰਿਆ, ਵੀ ਕਿਉਂ ਆਏ ਨੇ ਉਹ ਦੇਖਣ। ਜੇ 2 ਰੁਪਏ ਦੀ ਗੱਲ ਸੀ, ਮਾਰ ਕੇ ਚਲ ਜਾਂਦੇ। ਉਹ ਕਿਉਂ ਬੈਕ ਕਰਕੇ? ਕਿਸੇ ਦਾ ਕੋਈ ਖੁੰਦਕ ਹੀ ਕੱਢੀ ਹੈ ਕਿਸੇ ਨੇ। ਮੈਨੂੰ ਤਾਂ ਇੰਨਾ ਹੀ ਹੈ, ਮੈਨੂੰ ਇਹ ਨਹੀਂ ਪਤਾ ਵੀ ਕਿਹਨੇ ਕੱਢੀ ਆ।
ਕਿੰਨਾ ਸਮਾਂ ਹੋਇਆ ਸੀਗਾ ਵਿਆਹ ਨੂੰ ਤੁਹਾਨੂੰ?
ਵਿਆਹ ਨੂੰ ਤਾਂ ਮੇਰੇ 20 21 ਸਾਲ ਹੋ ਗਏ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੈਨੂੰ ਤਾਂ ਇਹੀ ਹੈ, ਇਨਸਾਫ ਚਾਹੀਦਾ। ਮੇਰੇ ਛੋਟੇ ਛੋਟੇ ਬੱਚੇ ਕਿਵੇਂ ਕਰਨਗੇ? ਪੜ੍ਹਦੇ ਹੀ ਨੇ ਹਲੇ ਤਾਂ, ਛੋਟੇ ਛੋਟੇ ਨੇ।
ਉਮਰ ਕਿੰਨੀ ਸੀ ਤੁਹਾਡੇ ਹਸਬੰਡ ਦੀ?
36 ਸਾਲ।
36 ਸਾਲ ਹੈ ਹਲੇ ਤਾਂ।
ਕੀ ਕਹਿਣਾ ਚਾਹੋਗੇ?
ਜਿੱਦਾਂ ਸਾਡਾ ਭਰਾ ਮਾਰਾ, ਇਦਾਂ ਉਹ ਬੰਦੇ ਚਾਹੀਦੇ। ਜਿੱਦਾਂ ਗੋਲੀ ਮਾਰੀ ਸਾਡੇ ਭਰਾ ਕੇ, ਇਦਾਂ ਸਾਨੂੰ ਇਨਸਾਫ ਚਾਹੀਦਾ ਵੇ। ਦੋਨੋਂ ਬੰਦੇ ਚਾਹੀਦੇ ਸਾਨੂੰ। ਕਿਉਂ ਮਾਰ ਕੇ ਗਏ? ਰੈਪਟ ਥੱਪੜ ਮਾਰ ਦਿੰਦੇ, ਗਾਲੀ ਗਲੋਚ ਕਰ ਦਿੰਦੇ ਵੇ। ਇਦਾਂ ਗੋਲੀ ਮਾਰ ਕੇ ਗਏ, ਪੈਰ ਹੱਥ ਕੱਟ ਕੇ ਲੈ ਜਾਂਦੇ। ਇਦਾਂ ਗੋਲੀ ਮਾਰ ਕੇ ਗਏ ਨਾ। ਸਾਨੂੰ ਇਨਸਾਫ ਚਾਹੀਦਾ। ਜਿੱਦਾਂ ਸਾਡੇ ਭਰਾ ਕੇ ਗੋਲੀ ਮਾਰੀ, ਹਮੇਂ ਵੇ ਬੰਦੇ ਚਾਹੀਏ, ਇਨਸਾਫ ਚਾਹੀਦਾ ਬਸ।
ਪਹਿਲਾਂ ਕਦੇ ਹੱਥ ਦੇ ਵਿੱਚ ਕਿਸੇ ਦੇ ਨਾਲ ਲੜਾਈ ਹੋਈ ਹੋਵੇ, ਕਿਸੇ ਦੇ ਨਾਲ ਕੋਈ ਰੰਜਿਸ਼ ਹੋਵੇ?
ਸਾਨੂੰ ਨਹੀਂ ਦੱਸਿਆ ਉਹਨੇ ਕਦੇ, ਕੋਈ ਗੱਲ ਨਹੀਂ ਦੱਸੀ ਸਾਨੂੰ, ਨਹੀਂ ਕੋਈ ਗੱਲ ਦੱਸੀ।
ਪੁਲਿਸ ਕੀ ਕਹਿ ਰਹੀ ਹੈ? ਪੁਲਿਸ ਦੇ ਨਾਲ ਗੱਲਬਾਤ ਹੋਈ ਹੈ?
ਨਹੀਂ, ਸਾਡੀ ਕੋਈ ਗੱਲਬਾਤ ਨਹੀਂ ਹੋਈ, ਸਾਡੀ ਕੋਈ ਗੱਲਬਾਤ ਨਹੀਂ। ਮੇਰੇ ਭਰਾ ਲੈ ਗਏ ਉਹਨੂੰ ਹਸਪੀਟਲ, ਪੁਲਿਸ ਸਾਨੂੰ ਨਹੀਂ ਲੈ ਕੇ ਗਏ। ਸਾਨੂੰ ਤਾਂ ਇਹ ਕਹਿੰਦੇ ਰਹੇ ਵੀ ਠੀਕ ਹੈ, ਠੀਕ ਹੈ, ਗੋਲੀ ਕੱਢ ਰਹੇ, ਠੀਕ ਹੋ ਜਾਏਗਾ, ਵੀ ਟ੍ਰੀਟਮੈਂਟ ਚੱਲ ਰਹੇ। ਸਾਨੂੰ ਦੱਸਿਆ ਨਹੀਂ ਵੀ ਆ ਜਾਓ।
ਗੋਲੀਆਂ ਮਾਰੀਆਂ ਗਈਆਂ?
ਹਾਂ।
ਇੱਕੋ ਹੀ ਪਹਿਲਾਂ ਕੀਤੀ ਸੀਗੀ ਉਹਨਾਂ ਨੇ, ਉਹ ਲੱਗੀ ਨਹੀਂ ਹੈਗੀ, ਦੁਬਾਰਾ ਫਿਰ ਮਾਰੀ ਆ।
ਇੱਕੋ ਹੀ ਗੋਲੀ ਮਾਰੀ। ਦੁਬਾਰਾ ਫੇਰ।
ਉਹ ਚੱਲੀ ਨਹੀਂ, ਚੱਲੀ ਨਹੀਂ ਸੀਗੀ ਉਹ ਦੁਬਾਰਾ। ਫਿਰ ਦੁਬਾਰਾ ਇੱਕ ਵਾਰ ਹੋਰ ਚਲਾ ਕੇ ਉਹ ਚੱਲ ਗਈ, ਉਹ ਲੱਗ ਗਈ।
ਸਾਨੂੰ ਨਹੀਂ ਪਤਾ ਉਹ ਠੇਕੇ ਵਾਲੇ ਝੂਠ ਬੋਲਦੇ ਆ ਸੱਚ ਬੋਲਦੇ। ਉਹ ਸਾਡੇ ਭਰਾ ਕਈ ਠੇਕੇ ਵਾਲਿਆਂ ਨੂੰ ਸਾਰਾ ਪਤਾ, ਜਿਹੜੇ ਦਾਰੂ ਕੇ ਠੇਕੇ ਵਾਲੇ, ਉਹ ਸਾਨੂੰ ਨਹੀਂ ਪਤਾ ਜੀ। ਜਿੱਦਾਂ ਸਾਡੇ ਭਰਾ ਕੇ ਗੋਲੀ ਮਾਰੀ ਨਾ, ਉਹਨਾਂ ਨੇ ਜਾਣ ਕੇ ਗੋਲੀ ਮਾਰੀ, ਅੜਾ ਕੇ ਜਾਣ ਕੇ ਗੋਲੀ ਮਾਰੀ। ਜਿੱਦਾਂ ਸਾਨੂੰ ਤਾਂ ਦੋ ਬੰਦੇ ਵਹੀ ਚਾਹੀਦੇ, ਇਨਸਾਫ ਯਹੀ ਹੈ।
ਬਿਲਕੁਲ, ਪਰਿਵਾਰ ਜਿਹੜਾ ਇਨਸਾਫ ਦੀ ਮੰਗ ਕਰ ਰਿਹਾ। ਕਿਹਾ ਜਾ ਰਿਹਾ ਕਿ ਦੋ ਫਾਇਰ ਕੀਤੇ ਗਏ ਨੇ। ਕਹਿੰਦੇ ਪਰਿਵਾਰ ਕਹਿ ਰਿਹਾ ਕਿ ਇੱਕ ਪਹਿਲਾਂ ਗੋਲੀ ਚਲਾਈ ਗਈ, ਗੋਲੀ ਚੱਲੀ ਨਹੀਂ, ਉਸ ਤੋਂ ਬਾਅਦ ਫਿਰ ਫਾਇਰ ਕੀਤਾ ਗਿਆ, ਛਾਤੀ ਦੇ ਵਿੱਚ ਗੋਲੀ ਲੱਗੀ ਆ। ਸਰ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਹੁਣ ਤਾਂ ਕੋਈ ਸੇਫ ਹੀ ਨਹੀਂ ਹੈ, ਕਿਉਂਕਿ ਦਿਨ ਦਿਹਾੜੇ ਵਾਰਦਾਤਾਂ ਹੋ ਰਹੀਆਂ, ਕੋਈ ਵੀ ਹੈ ਜਿਹੜਾ ਗੋਲੀ ਮਾਰ ਕੇ ਨੌਜਵਾਨ ਨੂੰ ਫਰਾਰ ਹੋ ਜਾਂਦਾ ਹੈ ਔਰ
ਬਿਲਕੁਲ ਜੀ, ਬਿਲਕੁਲ। ਇਹ ਸਰਕਾਰ ਨੂੰ ਵੀ ਇਹ ਤੇ ਧਿਆਨ ਦੇਣਾ ਚਾਹੀਦਾ। ਇੱਕ ਜਿਹੜੇ ਬਿਨਾਂ ਨੰਬਰਾਂ ਤੋਂ ਬਾਈਕ ਘੁੰਮਦੇ ਫਿਰਦੇ ਨੇ ਤੇ ਤਿੰਨ ਤਿੰਨ ਸਵਾਰ ਹੋਏ ਹੋਏ ਨੇ, ਮੋਸਟਲੀ ਉਹਨਾਂ ਦੇ ਕੋਲ ਤਿੱਖੇ ਹਥਿਆਰ ਤਾਂ ਹੁੰਦੇ ਹੀ ਨੇ, ਪਰ ਆ ਪਿਸਟਲ ਵਾਲਾ ਤਾਂ ਅਸੀਂ ਹੁਣ ਨਵੀਂ ਗੱਲ ਦੇਖੀ ਆ ਵੀ ਕੱਢ ਕੇ ਮਾੜੀ ਜੀ ਗੱਲ ਤੇ 100 ਰੁਪਏ ਪਿੱਛੇ ਇੱਕ ਬੰਦਾ ਮਾਰਤਾ। ਉਹਦੇ ਬੱਚੇ ਤੇ ਉਹਦੀ ਵਾਈਫ ਦਾ ਹਾਲ ਦੇਖੋ ਤੁਸੀਂ ਕੀ ਆ। ਇਹ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਨੂੰ ਖਿੱਚਿਆ ਜਾਵੇ ਤੇ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਲੱਭ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਸੋ ਬਿਲਕੁਲ ਪਰਿਵਾਰ ਜਿਹੜਾ ਇਨਸਾਫ ਦੀ ਮੰਗ ਕਰ ਰਿਹਾ, ਕਿਉਂਕਿ Sahnewal ਇਲਾਕੇ ਦੇ ਵਿੱਚ ਬੀਤੀ ਦੇਰ ਰਾਤ ਤੇ ਘਟਨਾ ਵਾਪਰੀ ਹੈ। ਕਿਹਾ ਜਾ ਰਿਹਾ ਹੈ ਕਿ ਇਹ ਨੌਜਵਾਨ ਜਿਹੜਾ ਹਾਤੇ ਦੇ ਵਿੱਚ ਉਸ ਦਾ ਆਪਣਾ ਹਾਤਾ ਸੀਗਾ, ਤਾਂ ਜਿਸ ਤੋਂ ਬਾਅਦ ਹਮਲਾਵਰ ਜਿਹੜੇ ਆਉਂਦੇ ਨੇ, ਕੁਝ ਆਰਡਰ ਕੀਤਾ ਜਾਂਦਾ ਹੈ, 100 ਰੁਪਏ ਦਾ ਸਮਾਨ ਜਿਹੜਾ ਉਹ ਦੱਸਿਆ ਜਾ ਰਿਹਾ। ਜਦੋਂ ਪੈਸੇ ਮੰਗੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਜਿਹੜੀ ਬਹਿਸ ਹੁੰਦੀ ਆ, ਬਹਿਸ ਤੋਂ ਬਾਅਦ ਜਿਹੜੀ ਗੋਲੀ ਮਾਰੀ ਜਾਂਦੀ ਹੈ, ਛਾਤੀ ਦੇ ਵਿੱਚ ਇੱਕ ਫਾਇਰ ਕੀਤਾ ਜਾਂਦਾ, ਜਿਸ ਤੋਂ ਬਾਅਦ ਨੌਜਵਾਨ ਨੂੰ ਜਦੋਂ ਹਸਪੀਟਲ ਲੈ ਕੇ ਜਾ ਰਹੇ ਹੁੰਦੇ ਆ ਤਾਂ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਪਰਿਵਾਰ ਜਿਹੜਾ ਇਨਸਾਫ ਦੀ ਮੰਗ ਕਰ ਰਿਹਾ। ਅੱਛਾ, ਪੁਲਿਸ ਦੇ ਨਾਲ ਹੁਣ ਤੁਹਾਡੀ ਗੱਲਬਾਤ ਹੋਈ ਹੈ, ਕੀ ਕਹਿ ਰਹੀ ਪੁਲਿਸ?
ਪੁਲਿਸ ਦੇ ਨਾਲ ਸਾਡੀ ਗੱਲਬਾਤ ਹੋਈ ਹੈ, ਐਸਐਚਓ ਸਾਹਿਬ ਨਾਲ ਵੀ ਗੱਲ ਹੋ ਰਹੀ ਹੈ। ਉਹਨੇ ਤਾਂ ਸਾਨੂੰ ਫਿਲਹਾਲ ਤਾਂ ਆਸ਼ਵਾਸਨ ਦਿੱਤਾ। ਅਸੀਂ ਫਿਲਹਾਲ ਦੀ ਘੜੀ ਉਹਨਾਂ ਤੇ ਅਸੀਂ ਖੜੇ ਆ ਕਿ ਜਿੱਦਾਂ ਉਹ ਕਹਿ ਰਹੇ ਸੀ ਖੜੇ ਆ। ਜੇ ਅਗਰ ਬਾਈ ਚਾਂਸ ਸਾਨੂੰ ਲੱਗਦਾ ਕਿ ਸਾਡੀ ਤਸੱਲੀ ਨਹੀਂ ਹੋਊਗੀ, ਫਿਰ ਅਸੀਂ ਆਪਣਾ ਅਗਲਾ ਜਿਹੜਾ ਸਟੈਪ ਉਹ ਲਵਾਂਗੇ।
ਇਹ ਥਾਣੇ Sahnewal ਦਾ ਆਨੰਦਪੁਰ ਪਿੰਡ ਹੈਗਾ। ਇਹ ਠੇਕੇ ਤੇ ਇੱਕ ਕਰਿੰਦਾ ਸੀਗਾ ਤੇ ਉਹਨੇ ਹਾਤਾ ਲਿਆ ਹੋਇਆ ਸੀਗਾ। ਅਮਿਤ ਕੁਮਾਰ ਉਹਦਾ ਨਾਂ ਸੀਗਾ। ਕੋਈ 10:50 ਤੇ ਤਿੰਨ ਬੰਦੇ ਆਏ ਜਿਨ੍ਹਾਂ ਨੇ ਕਿਹਾ ਵੀ 100 ਰੁਪਈਆ ਬਣਦਾ ਬਿੱਲ, ਉਹ ਕਹਿੰਦਾ 120 ਰੁਪਈਏ ਬਿੱਲ ਬਣਦਾ। ਆਪਸ 'ਚ ਪੈਸਿਆਂ ਨੂੰ ਲੈ ਕੇ ਤਕਰਾਰ ਹੋ ਗਈ ਤਾਂ ਉਹਨਾਂ ਤਿੰਨਾਂ ਚੋਂ ਇੱਕ ਨੇ ਉਹਦੇ ਗੋਲੀ ਮਾਰਤੀ ਤੇ ਉਸ ਨੂੰ ਪਤਾ ਲੱਗਣ ਤੇ ਹਸਪੀਟਲ ਲੈ ਗਏ, ਹਸਪੀਟਲ ਲਿਆ ਕੇ ਉਹਦੀ ਡੈਥ ਹੋ ਗਈ।
ਸਰ, ਇਹਦੀ ਕਿੰਨੀ ਉਮਰ ਸੀ ਔਰ ਇਹਦੀ ਮੌਕੇ ਤੇ ਮੌਤ ਹੋ ਗਈ ਸੀ?
ਨਹੀਂ, ਇਹਨੂੰ ਸਿਵਲ ਹਸਪੀਟਲ ਲੈ ਗਏ ਸੀ, ਉੱਥੇ ਦੀ ਡੈਥ ਹੋ ਗਈ। 35 ਸਾਲ ਦੀ ਉਮਰ ਹੈ ਜੀ।
ਸਰ, ਕੋਈ ਰੰਜਿਸ਼, ਕੋਈ ਪੁਰਾਣਾ ਮਾਮਲਾ ਤਾਂ ਨਹੀਂ ਸੀ?
ਨਹੀਂ, ਇਹਦੀ ਇਨਵੈਸਟੀਗੇਸ਼ਨ ਜਾਰੀ ਹੈ। ਕਿਉਂ ਛੇਤੀ ਫੜ ਲਾਂਗੇ, ਸਾਡੇ ਕੋਲ ਸੀਸੀ ਫੁਟੇਜ ਕਾਫੀ ਮਿਲ ਗਈ ਹੈ। ਵਿਦਇਨ 24 ਆਵਰਸ ਅਸੀਂ ਗ੍ਰਿਫਤਾਰ ਕਰ ਲਾਂਗੇ।
ਸਰ, ਇਹ ਤਿੰਨੇ ਜਿਹੜੇ ਹਮਲਾਵਰ ਸੀ, ਇਹ ਕਾਹਦੇ ਤੇ ਆਏ ਸੀਗੇ?
ਇੱਕ ਮੋਟਰਸਾਈਕਲ ਤੇ ਆਏ ਸੀ।
ਕੋਈ ਹਥਿਆਰ ਵਗੈਰਾ ਵੀ ਸੀ ਹੋਰ ਇਹਨਾਂ ਕੋਲ?
ਨਹੀਂ, ਆਹੀ ਸੀ, ਵੈਪਨ ਹੀ ਸੀ ਜਿਹਨਾਂ ਗੋਲੀ ਚਲਾਈ ਹੈ।
ਸਰ, ਜੋ ਮਤਲਬ ਕੁਝ ਪਤਾ ਲੱਗ ਪਾਇਆ ਵੀ ਕਿੱਧਰੋਂ ਗਏ ਨੇ, ਕਿੱਧਰ ਨੂੰ ਕੋਈ?
ਆਹ ਉਹ ਚੱਲ ਰਹੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਰੀ ਸਾਰੀ।
ਸਰ, ਕਿੰਨੇ ਫਾਇਰ ਕੀਤੇ ਗਏ ਸੀ?
ਇੱਕੋ ਫਾਇਰ ਹੋਇਆ।
ਕਿੱਥੇ ਲੱਗੀ ਸੀ ਮੁੰਡੇ ਦੇ ਗੋਲੀ?
ਉਹ ਢਿੱਡ ਦੇ ਵਿੱਚ ਲੱਗੀ ਸੀਗੀ।
ਤੋਂ ਬਣਦੀ ਕਾਰਵਾਈ ਕੀਤੀ ਜਾਏਗੀ?
ਹਾਂਜੀ, ਪਰਚਾ ਦਰਜ ਕਰਤਾ ਸੀ। ਐਫ ਨੰਬਰ 266 ਹੈ, ਅੰਡਰ ਸੈਕਸ਼ਨ 302 ਅਸੀਂ ਪਰਚਾ ਦਰਜ ਕਰਤਾ ਸੀਗਾ।
ਸੋ ਬਿਲਕੁਲ ਪਰਿਵਾਰ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਆਖਿਰਕਾਰ ਕਿਉਂ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਕਿਆ ਉਸ ਦੀ ਕੋਈ ਪੁਰਾਣੀ ਰੰਜਿਸ਼ ਸੀਗੀ ਜਾਂ ਕਿਸੇ ਨਾਲ ਦੁਸ਼ਮਣੀ ਸੀਗੀ? ਕਿਉਂਕਿ ਉਹਨਾਂ ਦੇ ਮਿਸਿਸ ਦੇ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ ਸਾਨੂੰ ਕਦੇ ਨਹੀਂ ਦੱਸਿਆ। ਬ੍ਰਦਰ ਇਹ ਗੱਲ ਆਖ ਰਹੇ ਨੇ ਕਿ ਅਸੀਂ ਪੁੱਛ ਰਹੇ ਹਾਂ ਵੀ ਸਾਨੂੰ ਸ਼ਾਇਦ ਦੱਸ ਦਿਓ ਕਿ ਉਸ ਦੇ ਨਾਲ ਕੋਈ ਰੰਜਿਸ਼ ਸੀਗੀ ਜਾਂ ਨਹੀਂ ਸੀ। ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕਰ ਰਹੀ ਹੈ, ਪੁਲਿਸ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰਕਾਰ ਉਹ ਨੌਜਵਾਨ ਕੌਣ ਸੀ, ਕਿੱਥੋਂ ਆਏ ਸੀ, ਕਿਉਂ ਇਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਗੋਲੀ ਮਾਰੀ ਗਈ ਤਾਂ ਨੌਜਵਾਨ ਦਾ ਜਿਹੜਾ ਕਤਲ ਹੈ ਜਿਹੜਾ ਉਹ ਕੀਤਾ ਗਿਆ। ਜੁੜੇ Rozana Spokesman ਨਾਲ, ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪਵਨ ਸਿੱਧੂ, ਧੰਨਵਾਦ।